ਭੂਆ ਜੀ, ਰਿਸ਼ਤਾ ਕਰਾਊਗਾ ਕੌਣ? ਸਾਰੇ ਪਿੰਡ 'ਚ ਤਾਂ ਬੇਇੱਜ਼ਤੀ ਕਰਾ ਰੱਖੀ ਐ।
ਪਰ ਮੈਨੂੰ ਮੇਰਾ ਕਸੂਰ ਦੱਸੋ, ਮੇਰਾ ਕਸੂਰ ਕੀ ਹੈ? ਤੁਸੀਂ ਆਪਣੇ ਪੁੱਤਾਂ ਨੂੰ ਨਸ਼ਿਆਂ ਤੋਂ ਹਟਾਉਣ ਲਈ ਬਗਾਨੀ ਧੀ ਨੂੰ ਦਵਾਈ ਸਮਝਦੇ ਹੋ?
ਬੇਗੋਗੀ, ਕਦੇ ਤਾਂ ਮੇਰੀ ਮੰਨ ਲਿਆ ਕਰ ਗੱਲ, ਕਿਉਂ ਦੁਖੀ ਕਰਦਾ ਹੁੰਨਾ ਹੈ?
ਕੀ ਮੰਨਾ ਮਾਂ ਤੇਰੀ?
ਤੂੰ ਮੈਨੂੰ ਮਾਂ ਨਾ ਕਹਿ।
ਹੋਰ ਕੀ ਆਖਾਂ? ਮਾਂ ਨੂੰ ਮਾਂ ਹੀ ਆਖੂੰਗਾ।
ਬੇ ਤੈਨੂੰ ਪੁੱਤ ਕਹਿੰਦੀ ਨੂੰ ਮੈਨੂੰ ਸ਼ਰਮ ਆਉਂਦੀ ਐ।
ਮਾਂ, ਮੈਂ ਕੀ ਮਾੜਾ ਕਰਤਾ ਤੇਰਾ ਜਿਹੜਾ ਤੂੰ ਮੈਨੂੰ ਐ ਕਹਿਣੀ ਐ?
ਬੇ ਚੰਗਾ ਵੀ ਕੀ ਕੀਤਾ ਬੇਸ਼ਰਮਾ?
ਮੈਂ ਤੈਨੂੰ ਮਾਣ ਹੋਊ ਤੇਰੇ ਪੁੱਤ ਤੇ, ਇੱਕ ਦਿਨ ਮੈਂ ਐਡਾ ਵੱਡਾ ਬੰਦਾ ਬਣ ਜਾਣਾ ਹੈ।
ਬੇ ਵੱਡਾ ਬੰਦਾ ਕੀ, ਤੂੰ ਅਡਾਨੀ ਬਣ ਜਾਏਗਾ? ਦੀਂਦੇ ਨੇ ਤੇਰੇ ਲੱਛਣ, ਤੇਰੇ ਨਾਲੋਂ ਤਾਂ ਇੱਕ ਕੁੜੀ ਹੁੰਦੀ ਮੇਰੇ।
ਜੇ ਕੁੜੀ ਹੁੰਦੀ ਵਿਆਹ ਕੇ ਤਾਂ ਤੋਰ ਦਿੰਦੇ, ਸਾਰਾ ਦਿਨ ਹਿੱਕ ਤੇ ਮੂੰਹ ਦਲਦਾ ਹੈਗਾ।
ਮੈਂ ਤੈਨੂੰ ਕਦੇ ਮਾੜਾ ਨਹੀਂ ਕਿਹਾ, ਤੂੰ ਮੈਥੋਂ ਵੱਡਾ ਹੈ, ਮੈਂ ਤੇਰੀ ਇੱਜ਼ਤ ਕਰਦਾ।
ਓਏ ਬੋਲਣ ਜੋਗਾ ਤੂੰ ਕਿੱਥੇ ਐ? ਤੂੰ ਆਪਣੇ ਵੱਲ ਵੇਖ, ਤੈਨੂੰ ਸੁਰਤ ਹੈਗੀ ਹੈਗੀ? ਤੈਨੂੰ ਪਤਾ ਦੁਨੀਆ ਕਿੱਥੇ ਵੱਸਦੀ ਹੈਗੀ?
ਉਹ ਮੈਂ ਬੱਪੀਆਂ ਨੇ ਜੰਮਿਆ, ਬੱਪੀਆਂ ਨਹੀਂ ਵੱਸਦਾ, ਮੈਨੂੰ ਦੁਨੀਆ ਨਾਲ ਕੀ?
ਆ ਦੇਖ ਮੰਮੀ, ਕਿਵੇਂ ਭਕਾਈ ਮਾਰਦਾ ਹੈਗਾ।
ਅਵਤਾਰ ਪੁੱਤ, ਤੂੰ ਹੀ ਚੁੱਪ ਕਰ ਜਾ, ਇਹ ਕੰਜਰ ਨੇ ਤਾਂ ਚੁੱਪ ਕਰਨਾ ਨਹੀਂ ਹੈਗਾ।
ਕੰਜਰ ਨੂੰ ਕੰਜਰੀ ਕਹਾਂਗੇ, ਹੋਰ ਕੀ ਕਹਾਂਗੇ?
ਕੰਜਰ ਕਿਹਨੂੰ ਕਹਿਣਾ ਉਹ ਤੂੰ?
ਤੂੰ ਬੋਲਦਾ ਕਿਵੇਂ ਆ ਓਏ?
ਖੜ ਜਾ ਓਏ ਤੂੰ।
ਬੇ ਕੰਜਰਾ, ਤੇਰਾ ਵੱਡਾ ਭਰਾ ਹੈ ਇਹ।
ਕਾਹਦਾ ਭਰਾ ਹੈ? ਗੱਲ ਗੱਲ ਤੇ ਮੈਨੂੰ ਪੁੱਠਾ ਬੋਲਦਾ ਹੈ।
ਤੂੰ ਬੜੀ ਵੱਡੇ ਭਰਾ ਦੀ ਇੱਜ਼ਤ ਕਰਨੀ ਆਉਂਦੀ ਹੈਗੀ।
ਬੇ ਹਟ ਜਾ ਨੇ ਵੀਰਪਾਲ ਆਈ।
ਕੀ ਹੋ ਗਿਆ ਮੰਮੀ? ਕੀ ਹੋ ਰਿਹਾ? ਕੀ ਹੋ ਰਿਹਾ? ਕਿਉਂ ਰੌਲਾ ਪਾਇਆਗਾ?
ਕਦੋਂ ਦੇ ਲੱਗੇ ਨੇ।
ਹੜ ਛੱਡੋ, ਕੀ ਹੋਇਆ ਗੋਗੀ ਤੈਨੂੰ?
ਐਵੇਂ ਹੀ ਆਕੜੀ ਜਾਂਦਾ ਰਹਿੰਦਾ, ਕੰਮ ਕਾਰ ਤਾਂ ਕੋਈ ਕਰਨਾ ਨਹੀਂ, ਨਾ ਕੰਮ ਦਾ ਨਾ ਕਾਰ ਦਾ, ਦੁਸ਼ਮਣ ਆ ਅਨਾਜ ਦਾ।
ਤੂੰ ਕੰਮ ਕਰ ਕਰ ਬੜੇ ਮੁਰੱਬੇ ਬਣਾ ਲਏ।
ਚਲ ਆਇਓ ਜੀ ਤੁਸੀਂ ਅੰਦਰ, ਕਾਹਨੂੰ ਬੋਲੀ ਜਾਂਦੇ ਹੋਗੇ?
ਲੈ ਜਾ ਲੈ ਜਾ ਵੀਰਪਾਲ ਇਹਨੂੰ ਅੰਦਰ, ਤੇਰਾ ਜਨਾਨੀ ਦਾ ਗੁਲਾਮ ਵੀ ਨਾ ਹੋਵੇ। ਇਹਨੂੰ ਲੜਨਾ ਬੰਨ ਲੈ ਚੁੰਨੀ ਦੇ ਨਾਲ।
ਖੜ ਜਾ ਉਹ ਤੇਰੀ, ਬੋਲਦਾ ਕਿਵੇਂ ਤੂੰ?
ਅਵਤਾਰ, ਤੂੰ ਚੁੱਪ ਕਰ ਜਾ, ਇਹ ਤਾਂ ਢੀਠ ਹੋਇਆ ਪੈਗਾ, ਕਦੇ ਤਾਂ ਬਾਹਰੋਂ ਕੁੱਟ ਖਾ ਕੇ ਆ ਜਾਂਦਾ ਹੈ, ਕਦੇ ਘਰੇ ਖਾ ਲੈਂਦਾ ਆ ਕੇ।
ਮਾਂ, ਇਹ ਤਾਂ ਮੇਰੇ ਤੇ ਮੱਚਦੇ ਨੇ, ਤੂੰ ਮੇਰੀ ਮਾਂ ਐ, ਦੱਸ ਮੈਂ ਕੀ ਮਾੜਾ ਕਰਤਾ ਇਹਨਾਂ ਦਾ?
ਬੇ ਮੇਰਾ ਮੂੰਹ ਨਾ ਖਲਾ, ਮੈਨੂੰ ਚੁੱਪ ਰਹਿਣ ਦੇ।
ਮਾਂ, ਕਿੰਨਾ ਕੁ ਚਿਰ ਚੁੱਪ ਰਹੇਂਗੀ? ਹੁਣ ਤਾਂ ਆਂਢ ਗੁਆਂਢ ਚ ਤੇ ਸਾਰੇ ਪਿੰਡ 'ਚ ਪਤਾ ਲੱਗਦਾ ਜਾਂਦਾ।
ਪਤਾ ਲੱਗਣ ਨੂੰ ਕੀ ਮੈਂ ਕਿਸੇ ਦੀ ਕੁੜੀ ਕੱਢ ਲਿਆ ਆ? ਲੋਕਾਂ ਲਈ ਵੀ ਤੂੰ ਹੀ ਗੱਲਾਂ ਕਰਦਾ ਹੈ, ਤੂੰ ਹੀ ਬਦਨਾਮ ਕਰਦਾ ਮੈਨੂੰ ਸਾਰੇ ਪਿੰਡ 'ਚ।
ਗੋਗੀ, ਐਵੇਂ ਹਵਾ ਤਵਾ ਨਾ ਬੋਲੀ ਜਾ, ਇਹ ਤੇਰਾ ਵੱਡਾ ਭਰਾ ਹੈਗਾ, ਬੋਲਦਾ ਕਿਵੇਂ ਹੈ ਤੂੰ? ਗੋਗੀ, ਵੱਡਾ ਭਰਾ ਨਾ ਪਿਓਾਂ ਬਰਾਬਰ ਹੁੰਦਾ ਹੈਗਾ, ਜਿਹੜਾ ਕੁਛ ਮੂੰਹ ਚ ਆਉਂਦਾ ਤੂੰ ਉਹੀ ਬੋਲੀ ਜਾਂਦਾ ਹੈਗਾ।
ਇਹ ਭਰਾ ਨਹੀਂ ਮੇਰਾ, ਇਹ ਤਾਂ ਦੁਸ਼ਮਣ ਹੈ, ਦੁਸ਼ਮਣ।
ਗੋਗੀ, ਜੇ ਮੈਂ ਗਲਤ ਨੂੰ ਗਲਤ ਕਹਿਣਾ ਤਾਂ ਤੈਨੂੰ ਦੁਸ਼ਮਣ ਲੱਗਦਾ ਹੈਗਾ।
ਉਹ ਮੈਨੂੰ ਤੇਰੀਆਂ ਮੱਤਾਂ ਦੀ ਲੋੜ ਨਹੀਂ, ਮੇਰਾ ਲੈਵਲ ਤੈਨੂੰ ਪਤਾ ਨਹੀਂ ਹਜੇ।
ਮਾਂ, ਸਮਝਾ ਲੈ ਇਹਨੂੰ, ਸਮਝਦਾ ਕੰਜਰ ਨੂੰ।
ਵੀਰਪਾਲ, ਤੂੰ ਅੰਦਰ ਲੈ ਜਾ ਇਹਨੂੰ।
ਆਇਓ ਜੀ ਅੰਦਰ, ਕਿਉਂ ਬੋਲੀ ਜਾਂਦੇ ਹੋ? ਆ ਚੱਲੀ।
ਭੂਆ ਜੀ ਆਉਂਦੇ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਜਿਉਂਦੀ ਰਹਿ, ਵਸਦੀ ਰਹਿ।
ਹੋਰ ਠੀਕ ਹੋ?
ਹਾਂ, ਠੀਕ ਠਾਕ, ਵਧੀਆ।
ਹੋਰ ਪਰਿਵਾਰ ਸਾਰਾ ਠੀਕ ਹੈ?
ਹਾਂ, ਆਪਣੇ ਸਾਰੇ ਠੀਕ ਆ। ਇੱਥੇ ਦੱਸ, ਇੱਥੇ ਸਾਰੇ ਠੀਕ ਆ?
ਆ ਸਾਰੇ ਠੀਕ ਹੈ, ਬਹਿ ਜਾਓ।
ਹੋਰ ਤੇਰੀ ਮੰਮੀ ਵਰਗੀ?
ਠੀਕ ਹੈ, ਸਾਰੇ ਵਧੀਆ। ਮੈਂ ਭੇਜਦੀ ਹਾਂ ਮੰਮੀ ਨੂੰ ਤੇ ਉਹ ਲਿਆਉਣੀ ਹੈਗੀ ਤੁਹਾਡੇ ਖਾਤਰ ਪਾਣੀ। ਚੰਗਾ।
ਠੀਕ ਆ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਹੈ ਭੈਣੇ?
ਹਾਂ, ਠੀਕ ਠਾਕ, ਵਧੀਆ।
ਹੋਰ ਸਾਰੇ ਬੱਚੇ ਠੀਕ ਨੇ?
ਠੀਕ ਠਾਕ। ਹੋਰ ਦੱਸ, ਆਪਣੇ ਸਾਰੇ ਖੈਰ ਸੁੱਖ?
ਹਾਂ, ਵਧੀਆ, ਠੀਕ ਠਾਕ।
ਮੁੰਡੇ ਕਿੱਧਰ ਗਏ ਸਿੰਦਰੇ?
ਕੀ ਦੱਸਾਂ ਭੈਣ ਜੀ ਮੁੰਡਿਆਂ ਬਾਰੇ, ਸਾਡੇ ਤਾਂ ਬਲਾਈ ਕਲੇਸ਼ ਹੋਇਆ ਪਿਆ ਹੈਗਾ। ਗੋਗੀ ਤਾਂ ਪਤਾ ਨਹੀਂ ਭਾਈ ਕੁਛ ਖਾਂਦਾ ਪੀਂਦਾ ਹੈ, ਪਤਾ ਨਹੀਂ ਕੀ ਗੱਲ ਹੈ, ਨਾ ਤਾਂ ਡੱਕਾ ਕੰਮ ਦਾ ਤੋੜਦਾ ਹੈ।
ਅੱਛਾ।
ਖਾ ਪੀ ਕੇ ਨਿਕਲ ਜਾਂਦਾ ਬਾਹਰ ਨੂੰ, ਬਾਹਰੋਂ ਘਰੇ ਆ ਜਾਂਦਾ ਹੈ, ਤੇ ਨਾਲੇ ਸਾਨੂੰ ਉਹ ਫਿਰ ਹੁਣ ਅਵਤਾਰ ਲੜ ਪਾਂਦਾ ਵੀ ਤੂੰ ਕੋਈ ਕੰਮ ਨਹੀਂ ਕਰਦਾ ਹੈਗਾ। ਹੁਣ ਵਿੱਚ ਵਿਚਾਲੇ ਮੈਂ ਵੀ ਕੀ ਕਰਾਂ, ਮਾਂ ਗਈ, ਨਾ ਤਾਂ ਉਹਨੂੰ ਹੁਣ ਘਰੋਂ ਕੱਢਿਆ ਜਾਵੇ, ਨਾ ਇਹਨੂੰ ਕੁਛ ਕਿਹਾ ਜਾਵੇ। ਜਦੋਂ ਹੁਣ ਇਹ ਭਾਈ ਸਾਰਾ ਦਿਨ ਕੰਮ ਕਰਦਾ ਅਵਤਾਰ ਤਾਂ ਹੈ, ਉਹ ਵਿਹਲੜ ਹੈਗਾ, ਉਹਨੇ ਵਿਹਲੜ ਰੋਟੀਆਂ ਖਾਂਦਾ ਬਹਿ ਕੇ, ਕੀ ਕਰੀਏ?
ਬੂ ਮੈਂ ਮਰ ਜਾ, ਆਹ ਕੰਮ ਹੋਣ ਲੱਗ ਗਿਆ ਇਸ ਘਰ ਵਿੱਚ।
ਹੋਰ ਹੁਣ ਐ ਨਹੀਂ ਪਤਾ ਕੋਈ ਨਸ਼ੇ ਪੱਤੇ ਕਰਨ ਲੱਗ ਗਿਆ ਕਿ ਕੀ ਕਰਨ ਲੱਗ ਗਿਆ, ਸਾਨੂੰ ਤਾਂ ਹੁਣ ਕੋਈ ਬਾਹਰੋਂ ਵੀ ਨਹੀਂ ਦੱਸਦਾ ਹੈਗਾ।
ਤੁਹਾਨੂੰ ਆਪ ਨੂੰ ਤਾਂ ਪਤਾ ਹੀ ਲੱਗਦਾ ਹੋਊਗਾ ਵੀ ਕਿਵੇਂ ਹੈਗਾ ਉਹਦਾ ਮੂੰਹ।
ਪਤਾ ਹੀ ਨਹੀਂ ਕਿੱਥੇ ਜਾਂਦਾ ਹੈਗਾ, ਕਿਹਦੇ ਕੋਲੇ ਜਾਂਦਾ।
ਅਸੀਂ ਤਾਂ ਬਾਹਲੇ ਹੀ ਔਖੇ ਆ ਭੂਆ ਜੀ।
ਤੁਸੀਂ ਐਂ ਕਰੋ, ਇਸ ਕੰਜਰ ਦਾ ਕਰਕੇ ਵਿਆਹ ਪਰਾਂ ਕਰੋ, ਕਦੋਂ ਜ਼ਿੰਮੇਵਾਰੀਆਂ ਪੈ ਗਈਆਂ ਨਾ, ਆਪੇ ਹੀ ਸੁਧਰ ਜੂਗਾ।
ਕੌਣ ਕਰੂ ਰਿਸ਼ਤਾ ਭੂਆ ਜੀ ਇਹੋ ਜਿਹੇ ਨੂੰ?
ਵੀਰਪਾਲ, ਤੇਰੇ ਪੇਕੀ ਦੇਖ ਲੈ ਕੋਈ ਕੁੜੀ, ਭਾਵੇਂ ਕੋਈ ਗਰੀਬ ਘਰ ਦੀ ਹੋਵੇ।
ਨਾ ਨਾ ਭੂਆ ਜੀ, ਮੇਰਾ ਤਾਂ ਚਿੱਟਾ ਜਵਾਬ ਹੈ, ਮੈਂ ਕਿਹਾ ਕਿਸੇ ਦੀ ਧੀ ਡੋਬਾਂ।
ਮੁੰਡਾ ਤਾਂ ਵੀਰਪਾਲ ਵਿਆਹੁਣਾ ਹੀ ਹੈਗਾ, ਤੂੰ ਚੁੱਪ ਕਰਕੇ ਬਹਿ ਜਾ, ਨਹੀਂ ਕਰਾਉਣਾ ਨਾ ਕਰਾ, ਬਾਹਲਾ ਨਾ ਬੋਲ।
ਲੈ ਮੰਮੀ, ਤੇਰੀ ਵੀ ਹੱਦ ਹੈ, ਹੁਣ ਤੂੰ ਦੂਜੇ ਪਾਸੇ ਹੋ ਗਈ, ਤੇਰਾ ਵੀ ਕੋਈ ਪਤਾ ਹੀ ਨਹੀਂ ਲੱਗਦਾ।
ਵੀਰਪਾਲ, ਇਹ ਤਾਂ ਮਾਂ ਗੀ, ਇਹਨੂੰ ਤਾਂ ਸਾਰੇ ਪਾਸੇ ਹੋਣਾ ਪੈਂਦਾਗਾ।
ਭੂਆ ਜੀ, ਰਿਸ਼ਤਾ ਕਰਾਊਗਾ ਕੌਣ? ਸਾਰੇ ਪਿੰਡ 'ਚ ਤਾਂ ਬੇਇੱਜ਼ਤੀ ਕਰਾ ਰੱਖੀ ਐ, ਥਾਂ ਥਾਂ ਤੇ ਇਹ ਨਸ਼ੇ ਖਾ ਕੇ ਡਿੱਗਦਾ ਫਿਰਦਾ ਹੈਗਾ।
ਜਾ ਵੀਰਪਾਲ, ਤੂੰ ਚਾਹ ਕਰ ਲੈ, ਤੂੰ ਨਹੀਂ ਕਰਾਵੇਂਗੀ ਰਿਸ਼ਤਾ ਕੋਈ ਹੋਰ ਕਰਾ ਦੂ।
ਦੇ ਭਾਬੀ, ਤੂੰ ਕਹੇ ਸਾਡੇ ਨਾ ਰਿਸ਼ਤੇਦਾਰੀ 'ਚ ਕੁੜੀ ਹੈਗੀ, ਮੈਂ ਉਹਦਾ ਰਿਸ਼ਤਾ ਕਰਾ ਦੇ। ਕੁੜੀ ਵਿਚਾਰੀ ਦੇ ਨਾ ਮਾਂ ਪਿਓ ਤਾਂ ਹੈ ਨਹੀਂਗੇ, ਚਾਚੇ ਤਾਏ ਨੇ, ਉਹਨਾਂ ਦੀ ਸਹਾਰਾ ਹੈਗਾ ਉਹਨੂੰ। ਇੱਕ ਤਾਂ ਕੁੜੀ ਆ, ਇੱਕ ਉਹਦਾ ਭਰਾ ਹੈਗਾ, ਦੋਨੇ ਜਾਣੀ ਨੇਗੇ।
ਅੱਛਾ ਭੈਣ ਜੀ, ਫਿਰ ਤੁਸੀਂ ਐਂ ਕਰਿਓ, ਜਾ ਕੇ ਨਾ ਗੱਲ ਕਰ ਲਿਓ ਉਹਨਾਂ ਨਾਲ ਹੈ। ਜੇ ਉਹਦਾ ਭਰਾ ਮੰਨ ਗਿਆ, ਆਪਾਂ ਤਾਂ ਬਸ ਚੁੰਨੀ ਚੜਾਵੇ ਕਰ ਲਾਂਗੇ ਫਿਰ।
ਗੱਲ ਤਾਂ ਮੈਂ ਉਹਨਾਂ ਨਾਲ ਕਰ ਲੂੰਗੀ। ਗੋਗੀ ਨੂੰ ਸਮਝਾ ਦੇ, ਨਸ਼ੇ ਪੱਤੇ ਛੱਡ ਦੇ, ਸਿਆਣਾ ਬਣ ਜੇ।
ਸਿਆਣਾ ਤਾਂ ਭੈਣ ਜੀ ਉਹ ਆਪੇ ਬਣ ਜਾਊਗਾ, ਤੇ ਜਦੋਂ ਉਹਦਾ ਵਿਆਹ ਹੋ ਗਿਆ ਨਾ, ਕਬੀਲਦਾਰੀ ਪੈ ਗਈ ਉਹਦੇ ਗਲ, ਫਿਰ ਵੱਡੇ ਵੱਡਿਆਂ ਨੂੰ ਅਕਲ ਆ ਜਾਂਦੀ ਹੈ। ਤੂੰ ਐਂ ਕਰੀ ਭੈਣੇ, ਜਾਣ ਸਾਰ ਗੱਲ ਛੇੜ ਲਈ ਹੈਗਾ, ਬਾਹਲਾ ਕਿਸੇ ਨੂੰ ਦੱਸੀ ਜੇ ਨਾ ਤੂੰ। ਰਿਸ਼ਤਾ ਤਾਂ ਹੁਣ ਤੇਰੇ ਹੱਥ 'ਚ ਹੈ, ਜਦੋਂ ਤੂੰ ਆਪ ਹੀ ਜ਼ੋਰ ਜੇ ਨਾਲ ਕਰਾ ਦੇ।
ਰਿਸ਼ਤਾ ਤਾਂ ਮੈਂ ਕਰਾਉਂਗੀ ਭਾਬੀ, ਪੂਰਾ ਜ਼ੋਰ ਪਾਉ ਉਹਨਾਂ ਨੂੰ। ਮੈਂ ਇਹ ਗੱਲ ਥੋੜਾ ਕਰੂੰਗੀ ਵੀ ਮੇਰਾ ਭਤੀਜਾ ਨਸ਼ੇ ਕਰਦਾ ਗਾ।
ਵਿਆਹ ਤਾਂ ਭੈਣੇ ਉਹਦਾ ਕਰੂੰਗੀ ਵੀ ਮੈਂ ਮੈਂ ਵੀ ਆਪਦੇ ਫਰਜ਼ ਪੂਰੇ ਕਰਨੇ ਨੇਗੇ, ਨਾਲ ਟਾਈਮ ਸਿਰ ਘਰੇ ਆ ਜਾ ਕਰੂਗਾ। ਜਦੋਂ ਬਗਾਨੀ ਧੀ ਆ ਗਈ, ਆਪੇ ਸਮਝਾਊਗੀ ਉਹਨੂੰ, ਆਪੇ ਸਿਆਣਾ ਹੋ ਜਾਊਗਾ ਉਹ ਤਾਂ।
ਚੱਲ ਠੀਕ ਆ ਭੈਣੇ, ਫਿਰ ਮੈਂ ਜਾਨੀ ਆ, ਡਾਕਟਰ ਬਹਿ ਜੂਗਾ ਫਿਰ ਉੱਠ ਨਾ ਖੜੇ।
ਚਾਹ ਪਾਣੀ ਤੇ ਪੀ ਜਾਂਦੀ।
ਨਾ ਬਸ, ਚਾਹ ਨੂੰ ਤਾਂ ਕੋਈ ਲੋੜ ਨਹੀਂ ਸੀ, ਮੈਂ ਤਾਂ ਆਉਂਦੀ ਆਉਂਦੀ ਉੱਤਰ ਗਈ, ਫਿਰ ਮੈਂ ਤਾਂ ਉੱਥੇ ਨਾ ਲਵਾ ਰੱਖਿਆ ਲੰਬਰ ਜਾ।
ਚੰਗਾ, ਗੌਰ ਰੱਖੀ ਭੈਣੇ ਗੱਲ ਦੀ।
ਨਾ ਕੋਈ ਨਾ, ਜ਼ਰੂਰ ਮੈਂ ਫੋਨ ਫਾਨ ਕਰੂੰਗੀ।
ਹਾਂ ਹਾਂ, ਚੱਲ ਠੀਕ ਆ ਬਈ, ਕਰ ਦੂੰਗਾ ਕੰਮ ਮੈਂ। ਠੀਕ ਆ, ਓਕੇ।
ਉਹ ਕਿਵੇਂ ਆ ਗੁਰੀ?
ਵਧੀਆ ਬਈ, ਤੂੰ ਸੁਣਾ, ਹੋਰ ਠੀਕ ਆ?
ਹੋਰ ਠੀਕ ਹੈ? ਹਾਂ ਵਧੀਆ। ਉਹ ਯਾਰ ਅਵਤਾਰ ਨਾ ਮੇਰੇ ਤੇ ਔਖਾ ਜਿਹਾ ਰਹਿੰਦਾ ਯਾਰ ਸਾਡੇ ਵਾਲਾ।
ਉਹ ਸ਼ਰੀਕ ਤਾਂ ਬਈ ਮੱਚਦੇ ਹੁੰਦੇ ਆ, ਨਾਲੇ ਤੂੰ ਤਾਂ ਅੱਧ ਦਾ ਮਾਲਕ ਆ, ਕਿਉਂ ਉਹ ਤੋਂ ਚਿਪਦਾ?
ਓਏ ਇਹੀ ਗੱਲ ਤਾਂ ਮੈਂ ਆਖੀ ਤੀ, ਆਪਦੇ ਵਾਰੀ ਉਹਨੂੰ ਮਿਰਚਾਂ ਲੱਗ ਜਾਂਦੀਆਂ ਨੇ।
ਅੱਛਾ ਯਾਰ, ਤੂੰ ਪਹਿਲਾਂ ਮੈਨੂੰ ਐਂ ਦੱਸ, ਤੇਰੀ ਮਾਂ ਕਿਹਦੇ ਵੱਲ ਹੈ?
ਓਏ ਉਹਦਾ ਕੀ ਦੱਸਾਂ, ਉਹਦਾ ਮੇਰੀ ਮਾਂ ਤਾਂ ਆਪ ਉਹਦੀ ਬੋਲੀ ਬੋਲਦੀ ਆ।
ਮੈਂ ਤੈਨੂੰ ਇੱਕ ਗੱਲ ਕਹਾਂ, ਗੁੱਸਾ ਤਾਂ ਕਰੀ ਨਾ, ਤੇਰੇ ਘਰੇ ਤੇਰੀ ਜਮਾਂ ਇੱਜ਼ਤ ਨਹੀਂ ਹੈਗੀ।
ਹੂੰ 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 ਇਹ ਗੱਲ ਤਾਂ ਤੇਰੀ ਸਹੀ ਆ।
ਹੁਣ ਲੋਹਾ ਗਰਮ ਹੈ, ਸੱਟ ਮਾਰਨ ਦਾ ਸਹੀ ਟਾਈਮ। ਚੱਲ ਮੰਨਿਆ ਬਈ ਗੋਗੀ, ਅਵਤਾਰ ਤਾਂ ਸ਼ਰੀਕ ਹੈ, ਪਰ ਤੇਰੀ ਮਾਂ ਨੂੰ ਨਹੀਂ ਐ ਕਰਨਾ ਚਾਹੀਦਾ ਸੀ। ਮੈਂ ਤੈਨੂੰ ਗੱਲ ਕਹਾਂ, ਇੱਕ ਵਾਰੀ ਹਿੱਸਾ ਲੈ ਲਾ, ਦੇਖੀ ਫਿਰ ਸਿੱਧੇ ਕਿਵੇਂ ਹੁੰਦੇ ਨੇ ਸਾਰੇ।
ਉਹ ਮੈਂ ਇਹ ਕਹਿੰਦਾ ਸੀ ਵੀ ਕਾਹਨੂੰ ਖਿਲਾਰੇ ਪਾਉਣੇ ਨੇ,
ਨਾ ਨਾ, ਤੂੰ ਕਰ, ਹਿੱਸਾ ਤਾਂ ਲੈ ਆਪਦਾ।
ਫਿਰ ਹੁਣ ਤਾਂ ਇਹ ਕੰਮ ਕਰਨਾ ਹੀ ਪਊ, ਪਾਣੀ ਸਿਰ ਤੋਂ ਲੰਘ ਗਿਆ ਹੁਣ ਤਾਂ।
ਹਾਂ ਕਰ ਗੱਲ ਬਈ, ਆਪਦਾ ਹਿੱਸਾ ਲੈ। ਚੱਲ ਠੀਕ ਆ ਫਿਰ, ਖਿਆਲ ਰੱਖੀ ਆਪਦਾ।
ਚੱਲ ਚੰਗਾ।
ਲੈ ਗੱਲ ਤਾਂ ਬਣ ਗਈ, ਹੁਣ ਆਉਣਗੇ ਨਜ਼ਾਰੇ। ਸਾਰਾ ਕੁਝ ਪੜ੍ਹਾਤਾ ਗੋਗੀ ਨੂੰ।
ਕੀ ਹਾਲ ਆ ਬਈ?
ਵਧੀਆ ਵਧੀਆ ਅਮਰ, ਤੂੰ ਦੱਸ।
ਆਹ ਕੌਣ ਸੀ ਯਾਰ?
ਇਹ ਤਾਂ ਗੋਗੀ ਸੀ। ਕਿਉਂ, ਕੀ ਹੋਇਆ?
ਗੁਰੀ, ਇਹ ਤੂੰ ਠੀਕ ਨਹੀਂ ਕਰ ਰਿਹਾ ਹੈਗਾ, ਕਿਸੇ ਦੇ ਪੁੱਤ ਦੀ ਜ਼ਿੰਦਗੀ ਖਰਾਬ ਕਰ ਰਿਹਾ ਤੂੰ।
ਕਿਉਂ ਓਏ, ਮੈਂ ਕੀ ਕਰਤਾ?
ਭੋਲਾ ਨਾ ਬਣ ਬਾਈ ਤੂੰ, ਇਹ ਸਾਰਾ ਤੇਰਾ ਕੀਤਾ ਕਰਾਇਆ ਹੈਗਾ।
ਉਹ ਤੂੰ ਲਾਲੀ ਜਿਹੜਾ ਜ਼ੋਰ ਲਾਉਣਾ, ਮੈਂ ਤਾਂ ਹੀ ਕਰੂੰਗਾ।
ਜ਼ੋਰ ਤਾਂ ਬਾਈ ਮੈਂ ਕੀ ਲਾਉਣਾ, ਇਹ ਕੰਮ ਨਾਲ ਮਹਿਲ ਨਹੀਂ ਪੈਂਦੇ ਹੈਗੇ, ਰੱਬ ਸਭ ਦੇਖਦਾ ਹੈਗਾ, ਰੱਬ ਤੋਂ ਡਰ ਥੋੜਾ ਮੋਟਾ।
ਉਹ ਚੱਲ ਓਏ, ਆਇਆ ਮੈਨੂੰ ਵੱਡਾ ਮੱਤਾਂ ਦੇਣ ਵਾਲਾ, ਕੰਮ ਕਰ ਆਪਦਾ ਜਾ ਕੇ।
ਕਿਹਦਾ ਫੋਨ ਆ ਗਿਆ? ਹੈਲੋ, ਹੈਲੋ, ਕੌਣ, ਬਲਜੀਤ ਬੋਲਦੀ ਹੈ?
ਹੈਲੋ। ਹਾਂ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ੍ਰੀ ਅਕਾਲ, ਹੋਰ ਠੀਕ ਠਾਕ ਨੇ ਸਾਰੇ?
ਹਾਂ, ਸਾਰੇ ਖੈਰ ਸੁੱਖ, ਆਪਣੇ ਸਾਰੇ ਠੀਕ ਆ?
ਹਾਂ, ਠੀਕ ਠਾਕ, ਵਧੀਆ।
ਮੈਂ ਤਾਂ ਐਂ ਦੱਸਦੀ ਸੀ, ਮੈਂ ਕਿਹਾ ਮੈਂ ਤੇਰਾ ਉਹ ਕੰਮ ਕਰਤਾ।
ਅੱਛਾ, ਹੋ ਗਿਆ?
ਹਾਂ, ਹੁਣ ਤੂੰ ਐਂ ਕਰੀ, ਮੈਨੂੰ ਸੋਨੇ ਦੀਆਂ ਵਾਲੀਆਂ ਕਰਾ ਕੇ ਰੱਖ।
ਅੱਛਾ, ਵਾਲੀਆਂ ਦਾ ਬਥੇਰਾ ਕਰਾ ਦੂੰ। ਮੰਨ ਗਿਆ ਫਿਰ ਉਹਦਾ ਭਰਾ ਉਹਦਾ ਕੁੜੀ ਦਾ?
ਮੰਨਦਾ ਕਿਉਂ ਨਾ, ਅੜੇ ਥੋੜੇ ਤਾਂ ਅਸੀਂ ਕੰਮ ਆਉਂਦੇ ਆਉਂਦੇ ਅਸੀਂ ਐ ਨਾ ਤੂੜੀ ਦੀ ਟਰਾਲੀ ਵੀ ਅਸੀਂ ਸੁੱਟੀ ਹੈਗੀ।
ਅੱਛਾ,
ਹਾਂ, ਨਾਲੇ ਕੁੜੀ ਤਾਂ ਮੇਰਾ ਬਾਹਲੀ ਕਰਦੀ ਹੈਗੀ, ਹਰੇਕ ਗੱਲ ਨਾ ਮੇਰੀ ਮੰਨਦੀ ਹੈਗੀ।
ਚੱਲ ਫਿਰ ਤਾਂ ਭੂਆ ਨੂੰ ਬਾਲੀਆਂ ਬਾਲੀਆਂ ਵਧਾਈਆਂ।
ਮੁੰਡੇ ਦੀ ਮਾਂ ਨੂੰ ਭਈ ਸਵਾ ਵਧਾਈਆਂ।
ਫਿਰ ਭੈਣ ਜੀ ਦੇਖ ਦਿਖਾਈ ਦਾ ਕਿਵੇਂ ਕਰਨਾ ਆਪਾਂ ਹੁਣ?
ਤੂੰ ਐਂ ਕਰੀ, ਨਾਲ ਤਾਂ ਬਹੂ ਖਾਤਰ ਕਾਂਟੇ ਕਰਾ ਲਈ, ਨਾਲੇ ਦੋ ਸੂਟ ਲੈ ਲਈ।
ਹਾਂ। ਅੱਛਾ। ਅੱਛਾ।
ਤੇ ਆਪਾਂ ਤਾਂ ਦੇਖਾਂਗੇ, ਚੁੰਨੀ ਚੜਾਵੀ ਕਰ ਲਿਆਵਾਂਗੇ। ਹੋਰ ਮੈਂ ਤਾਂ ਇਹ ਕਹਿੰਦੀ ਸੀ, ਮਹਾ ਛੇਤੀ ਕੰਮ ਨਿਬੜ ਜੇ, ਕਿਤੇ ਕੋਈ ਚੰਦਰਾ ਭਾਨੀ ਨਾ ਮਾਰਦੀ। ਜੇ ਨਾ ਮੁੰਡੇ ਬਾਰੇ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਰਿਸ਼ਤਾ ਨਹੀਂ ਕਰਨਾ।
ਫਿਰ ਭੈਣ ਜੀ, ਜਿਵੇਂ ਤੂੰ ਕਹੇਂਗੀ ਅਸੀਂ ਤਾਂ ਉਵੇਂ ਹੀ ਕਰ ਲਾਂਗੇ।
ਚੱਲ ਠੀਕ ਆ ਭਾਬੀ, ਮੈਂ ਵੀ ਕੁੜੀ ਵਾਲਿਆਂ ਕਨੀ ਜਾ ਕੇ ਆਉਣੀ ਆ, ਉਹਨਾਂ ਨੇ ਵੀ ਤਿਆਰੀ ਕਰਨੀ ਹੋਊਗੀ।
ਚੰਗਾ ਭੈਣ ਜੀ, ਅਸੀਂ ਵੀ ਤਿਆਰੀ ਕਰਦੇ ਆਂ ਫਿਰ।
ਠੀਕ ਆ।
ਚੰਗਾ ਭੈਣ।
ਮੰਮੀ, ਮੰਮੀ,
ਵੇ ਘਰੀਂ ਆ, ਕਿਉਂ ਸੰਗ ਪਾੜਿਆਗਾ? ਕਿਵੇਂ ਰਿੰਗਦਾ ਆਉਂਦਾ ਹੈਗਾ?
ਮਾਤਾ ਮੇਰਾ ਹਿੱਸਾ ਦੇ ਦਿਓ।
ਵੇ ਤੈਂ ਹਿੱਸਾ ਲੈ ਕੇ ਕਿੱਥੇ ਜਾਣਾ ਹੈ? ਤੇਰਾ ਦਿਮਾਗ ਤਾਂ ਨਹੀਂ ਹੱਲ ਗਿਆ ਨਾ? ਪੁੱਠੀ ਸਿੱਧੀ ਜੀ ਪਕਾਈ ਮਾਰੀ ਜਾਂਦਾ ਹੈਗਾ, ਹਿੱਸਾ ਲੈ ਕੇ ਕਿੱਥੇ ਜਾਵੇਂਗਾ ਤੂੰ?
ਮੈਂ ਕਿਤੇ ਮਰਜ਼ੀ ਜਾਵਾਂ, ਚਾਹੇ ਖੂਹ 'ਚ ਡਿੱਗਾ ਮੈਂ, ਇਹ ਘਰ 'ਚ ਮੇਰੀ ਭੋਰਾ ਕਦਰ ਨਹੀਂ। ਮੈਂ ਨਹੀਂ ਰਹਿਣਾ ਇਸ ਘਰ 'ਚ, ਮੇਰਾ ਤਾਂ ਹਿੱਸਾ ਦੇ ਦਿਓ ਬਸ।
ਇੱਕ ਤਾਂ ਮੈਨੂੰ ਆਏ ਨਹੀਂ ਪਤਾ ਲੱਗਦਾ ਪਾਠ ਤਾਂ ਤੈਨੂੰ ਕੌਣ ਪੜਾਉਂਦਾ ਹੈਗਾ। ਅੱਜ ਕੱਲ੍ਹ ਨਾ ਤੂੰ ਬਾਹਲੀ ਪਕਾਈ ਮਾਰਨ ਲੱਗ ਗਿਆ।
ਮਾਤਾ ਮੈਂ ਇੰਨਾ ਨਿਆਣਾ ਨਹੀਂ ਹੈਗਾ, ਮੈਨੂੰ ਸਭ ਕੁਝ ਦਿਖਦਾ ਹੈ। ਮੈਂ ਕਿਹੜਾ ਅੰਨਾ?
ਵੇ ਤੂੰ ਕਹੇ ਜਿਹੀਆਂ ਗੱਲਾਂ ਕਰਦਾ ਹੈ? ਮੈਂ ਤਾਂ ਤੇਰੇ ਵਿਆਹ ਦੀ ਗੱਲ ਕਰ ਰੱਖੀ ਹੈਗੀ ਹੈ। ਬਲਾਈ ਸੋਹਣੀ ਕੁੜੀ ਹੈਗੀ, ਪਰੀਆਂ ਵਰਗੀ।
ਮਾਤਾ ਮੈਂ ਨਹੀਂ ਕਰਾਉਣਾ ਵਿਆਹ, ਉਹੀ ਤੁਸੀਂ ਮੈਨੂੰ ਬੁੱਧੂ ਬਣਾ ਰੱਖਿਆ।
ਵੇ ਹੋਰ ਤੂੰ ਛੜਾ ਰਹਿਣਾ ਹੈ? ਮੈਂ ਤਾਂ ਸੱਚ ਕਹਿਨੀ ਆ ਪੁੱਤ, ਤੇਰੀ ਭੂਆ ਸਾਕ ਕਰਾਉਂਦੀ ਹੈਗੀ। ਉਹ ਕਹਿ ਕਿਸੇ ਕੋਲ ਗੱਲ ਨਾ ਕਰੀ, ਲੋਕ ਤਾਂ ਭਾਨੀ ਮਾਰ ਦਿੰਦੇ ਨੇ, ਮੱਚਦੇ ਨੇ ਆਪਣੇ ਤੇ।
ਮਾਤਾ ਮੈਂ ਫਿਰ ਅਵਤਾਰ ਨਾਲ ਹੀ ਰਹਿਣਾ, ਇਹ ਮੱਚਦਾ ਮੇਰੇ ਤੇ।
ਦੇਖ ਪੁੱਤ, ਇੱਕ ਵਾਰੀ ਤੇਰਾ ਵਿਆਹ ਹੋ ਜਾਣ ਦੇ, ਫਿਰ ਤੂੰ ਜਿਵੇਂ ਮਰਜ਼ੀ ਕਰ ਲਈ।
ਠੀਕ ਹੈ ਮੰਮੀ, ਚੱਲ ਕੋਈ ਗੱਲ ਨਹੀਂ, ਵਿਆਹ ਤਾਂ ਕਰ ਦਿਓ, ਵਿਆਹ ਤੋਂ ਬਾਅਦ ਪਰ ਮੇਰਾ ਹਿੱਸਾ ਦੇ ਦਿਓ, ਮੈਂ ਤਾਂ ਅੱਡ ਰਹਿਣ ਲੱਗੂੰਗਾ।
ਹਾਂ ਹਾਂ ਪੁੱਤ, ਅੱਡ ਤਾਂ ਤੂੰ ਹੋ ਜੀ, ਪਹਿਲਾਂ ਵਿਆਹ ਤਾਂ ਕਰਾ ਲੈ। ਗੱਲ ਕਰ, ਤੇਰੇ ਦੋਸਤਾਂ ਕੋਲੇ ਨਾ ਦੱਸੀ, ਉਹ ਗਾਹਾਂ ਭਾਨੀ ਮਾਰ ਦੇਣਗੇ। ਆਪਾਂ ਤਾਂ ਚੋਰੀਆਂ ਛਪੋਰੀਆਂ ਜੋ ਕਰਾਂਗੇ, ਚੁੰਨੀ ਚੜਾ ਕੇ ਲਿਆਵਾਂਗੇ ਪੁੱਤ। ਮੈਂ ਤਾਂ ਨਾ ਹੁਣ ਸਾਰੀਆਂ ਤਿਆਰੀਆਂ ਕਰੀ ਜਾਂਦੀ ਆ।
ਫਿਰ ਮੰਮੀ ਤੁਸੀਂ ਆਪਣੀ ਜ਼ਬਾਨ ਤੋਂ ਨਾ ਮੁੱਕਰਿਓ, ਵਿਆਹ ਕਰਾ ਕੇ ਮੈਂ ਅੱਡ ਹੋਊਂਗਾ, ਇੱਕ ਦਿਨ ਵੀ ਮੈਂ ਨਾਲ ਨਹੀਂ ਰਹਿੰਦਾ ਹੈਗਾ ਅਵਤਾਰ ਦੇ ਤੋਂ ਬਾਅਦ।
ਕੋਈ ਨਾ ਕੋਈ ਨਾ, ਜਿਵੇਂ ਮਰਜ਼ੀ ਕਰ ਲਈ।
ਆਹੋ।
ਚਲ ਹੁਣ ਇਹਦਾ ਵੀ ਵਿਆਹ ਹੋ ਜਾਊਗਾ, ਮੇਰੀ ਟੈਨਸ਼ਨ ਖਤਮ ਹੋ ਜਾਊਗੀ, ਆਪਦਾ ਕੁਛ ਕਰਨਾ।
ਗੋਗੀ ਆਈ ਨਹੀਂ ਯਾਰ, ਹਫਤੇ ਵਾਂਗੂ ਹੋ ਗਿਆ, ਨਾ ਤਾਂ ਨਾ ਪਤਾ। ਆ ਕਿਵੇਂ ਆਉਂਦਾ ਉਹ?
ਕੀ ਹਾਲ ਆ ਬਈ?
ਵਧੀਆ, ਤੂੰ ਦੱਸ।
ਕਿਹਨੂੰ ਡਿੱਕੀ ਜਾਂਦਾ?
ਉਹ ਤੂੰ ਕੀ ਲੈਣਾ ਯਾਰ? ਉਹ ਤੂੰ ਕਿਵੇਂ ਹੱਸੀ ਜਾਂਦਾ?
ਹੱਸਦਾ ਤਾਂ ਮੈਂ ਤਾਂ ਗਾ, ਜਿਹਨੂੰ ਤੂੰ ਡਿੱਕੀ ਜਾਂਦਾ ਉਹ ਨਹੀਂ ਆਉਂਦਾ ਹੁਣ ਤੇਰੇ ਕੋਲੇ ਕਿਤੇ।
ਕੀ ਮਤਲਬ ਉਹ ਤੇਰਾ? ਨਾਲੇ ਜਿਹੜੇ ਮੇਰੇ ਬੰਦੇ ਆ ਉਹ ਪੱਕੇ ਆ, ਮੇਰੇ ਤੋਂ ਪੁੱਛੇ ਬਿਨਾਂ ਗੱਲ ਨਹੀਂ ਕਰਦੇ।
ਤੈਨੂੰ ਪਤਾ ਤੇ ਗੋਗੀ ਦਾ ਵਿਆਹ ਹੈਗਾ, ਮੈਨੂੰ ਤਾਂ ਐਂ ਲੱਗਦਾ ਗਾ ਹੁਣ ਸੁਧਰ ਜੂਗਾ ਉਹ।
ਹੈਂ, ਗੋਗੀ ਦਾ ਵਿਆਹ?
ਹਾਂ, ਕਿਉਂ ਨਹੀਂ ਹੋ ਸਕਦਾ?
ਹੂੰ, ਇਹ ਨਹੀਂ ਹੋ ਸਕਦਾ।
ਤੂੰ ਕੀ ਉਹਦਾ ਵਿਚੋਲਾ ਬਣਨਾ ਸੀ?
ਉਹ ਨਹੀਂ ਨਹੀਂ, ਤੈਨੂੰ ਕੋਈ ਗਲਤਫਹਿਮੀ ਹੋਊਗੀ। ਮੇਰੇ ਨਾਲ ਬਹਿੰਦਾ ਉੱਠਦਾ ਯਾਰ, ਮੈਨੂੰ ਤਾਂ ਕਹਿੰਦਾ ਸੀ ਮੈਂ ਵਿਆਹ ਕਰਾਉਂਦਾ ਨਹੀਂਗਾ। ਊਂ ਗੱਪ ਮਾਰੀ ਜਾਂਦਾ ਤੂੰ।
ਕੀ ਪਤਾ ਉਹਦੇ ਘਰਦਿਆਂ ਨੇ ਮਨਾ ਲਿਆ ਹੋਵੇ। ਨਾਲ ਤੈਨੂੰ ਕਿਹੜਾ ਪੁੱਛ ਕੇ ਵਿਆਹ ਕਰਨਾ ਸੀਗਾ, ਤੂੰ ਕੀ ਉਹਦੇ ਤੇ ਜੱਜ ਲੱਗਿਆਗਾ? ਆ ਸੋਚਣ 'ਚ ਕੀ ਲੱਗ ਗਿਆ? ਆ ਚੱਲੀਏ, ਮੈਂ ਜਾਂਦਾ ਸੀ ਘਰ ਨੂੰ।
ਨਾ ਨਾ, ਤੂੰ ਜਾ ਬਸ, ਮੈਂ ਆਉਣਾ।
ਓਏ ਆ ਜਾ, ਤੁਰ ਕੇ ਕਿੱਧਰ ਜਾਏਗਾ?
ਨਾ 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 ਨਾ, ਮੈਂ ਆਉਣਾ, ਮੈਨੂੰ ਇੱਧਰ ਕੰਮ ਆਗਾ ਮਾੜਾ ਜਿਹਾ, ਮੈਂ ਆਉਣਾ ਫਿਰ।
ਚੱਲ ਮਰਜ਼ੀ ਐ ਤੇਰੀ, ਦੇਖ ਲੈ ਚੱਲਿਆ ਮੈਂ।
ਨਾ ਨਾ, ਵਗ ਜਾ ਤੂੰ। ਕੰਜਰ ਦੇ ਦਾ ਬਿੰਗਾ ਜਿਹਾ ਇਹ ਕੀ ਕਹਿ ਗਿਆ ਨਾ, ਉਹਨੇ ਦੱਸਿਆ ਵੀ ਮੈਂ ਵਿਆਹ ਕਰਾਉਣਾ। ਮੈਂ ਨਾ ਇੱਕ ਗਾਹਕ ਹੋਰ ਘਟ ਗਿਆ। ਚੱਲ ਦੇਖਦੇ ਹਾਂ।
ਗੱਲ ਸੁਣ ਗਗਨ ਪੁੱਤ, ਘਰ ਤਾਂ ਬਥੇਰਾ ਤਕੜਾ ਗਾ, ਤੂੰ ਤਾਂ ਰਾਜ ਕਰੇਂਗੀ ਸਾਰੀ ਉਮਰ ਪੁੱਤ, ਤੇਰੇ ਦੁੱਖਾਂ 'ਚ ਹੀ ਲੰਘ ਗਈ, ਤੈਨੂੰ ਤੇਰਾ ਚੰਗੇ ਘਰ ਰਿਸ਼ਤਾ ਕਰਾਏਗਾ।
ਹਾਂਜੀ, ਧੰਨਵਾਦ ਮਾਸੀ ਜੀ ਤੁਹਾਡਾ, ਜਿਹੜਾ ਤੁਸੀਂ ਮੇਰੇ ਬਾਰੇ ਇੰਨਾ ਸੋਚਿਆ।
ਸੋਚਦੀ ਕਿਉਂ ਨਾ ਪੁੱਤ, ਤੂੰ ਵੀ ਮੇਰੀ ਧੀ ਆ। ਇੱਕ ਗੱਲ ਹੋਰ ਆ ਪੁੱਤ, ਸਾਰੇ ਟੱਬਰ ਦਾ ਖਿਆਲ ਰੱਖਿਆ ਕਰੀ ਪੁੱਤ, ਕੰਮ ਧੰਦੇ ਪਿੱਛੇ ਨਾ ਕਹਾਈ ਕਿਸੇ ਤੋਂ। ਚੱਲ ਠੀਕ ਆ ਪੁੱਤ, ਮੈਂ ਜਾਂਦੀ ਆ, ਗੋਗੀ ਆਉਂਦੀ ਹੀ ਹੋਊਗਾ।
ਠੀਕ ਹੈ ਮਾਸੀ ਜੀ।
ਭੈਣ ਜੀ, ਬਹੂ ਕੀ ਕਹਿੰਦੀ ਤੀਗੀ?
ਨਹੀਂ, ਉਹ ਤਾਂ ਕੁਛ ਨਹੀਂ ਬੋਲਦੀ, ਉਹਨੂੰ ਮੈਂ ਸਾਰਾ ਕੁਛ ਸਮਝਾਤਾ।
ਅੱਛਾ।
ਹਾਂ, ਵੀ ਸਾਰਾ ਕੰਮ ਧੰਦਾ ਵੀ ਕਰਿਆ ਕਰ।
ਚੱਲ ਭੈਣ ਜੀ, ਬਹੂ ਨੂੰ ਤਾਂ ਤੈਂ ਸਮਝਾਤਾ, ਹੁਣ ਮੈਨੂੰ ਤਾਂ ਡਰ ਲੱਗੀ ਜਾਂਦਾ ਗੋਗੀ ਨਾ ਕੋਈ ਸਿਆਪਾ ਖੜਾ ਕਰ ਦੇ।
ਰੱਬ ਤੇ ਭਰੋਸਾ ਰੱਖ, ਕਿਵੇਂ ਵਿਆਹ ਹੋ ਗਿਆ, ਸਭ ਕੁਛ ਉਵੇਂ ਠੀਕ ਹੋ ਜਾਊਗਾ।
ਰੱਬ ਕੀ ਕਰੂ ਭੈਣੇ, ਜਦੋਂ ਆਪਦੀ ਔਲਾਦ ਮਾੜੀ ਐ।
ਤੂੰ ਫਿਕਰ ਨਾ ਕਰ, ਮੈਂ ਗੋਗੀ ਨੂੰ ਸਮਝਾ ਦੂੰਗੀ। ਗਗਨ ਵੀ ਬਹੁਤ ਸਿਆਣੀ ਹੈਗੀ। ਅੱਜ ਤਾਂ ਮੈਂ ਉਰੀ ਆ, ਕੱਲ ਨੂੰ ਜਾਊਂਗੀ।
ਭੈਣੇ, ਤੂੰ ਐ ਕਰੀ, ਗੇੜਾ ਮਾਰਦੀ ਰਿਹਾ ਕਰੀ।
ਨਾ, ਕੋਈ ਨਾ।
ਆ ਲਓ ਜੀ ਪਾਣੀ।
ਵੀਰਪਾਲ, ਇੱਕ ਮਿੰਟ ਮੇਰੀ ਗੱਲ ਸੁਣੀ। ਕੁੜੀ ਤਾਂ ਮੈਨੂੰ ਨਰਮ ਤੇ ਸਿਆਣੀ ਲੱਗਦੀ ਹੈ ਨਾ।
ਹਾਂ ਜੀ, ਮੈਨੂੰ ਤਾਂ ਉਹ ਤੇ ਐਂ ਤਰਸ ਆਈ ਜਾਂਦਾ ਹੈਗਾ ਵੀ ਵਿਚਾਰੀ ਦੀ ਕਿਸਮਤ ਕਿੱਡੀ ਮਾੜੀ ਸੀ, ਕਿੱਡਾ ਉੱਲਾ ਰੱਖਿਆ।
ਹੋਰ ਯਾਰ, ਬਾਹਲਾ ਧੱਕਾ ਹੋ ਗਿਆ ਵਿਚਾਰੀ ਨਾਲ। ਆਪਾਂ ਨੂੰ ਤਾਂ ਪਤਾ ਹੀ ਹੈ ਹੁਣ ਵੀ ਇਹ ਨਸ਼ੇੜੀ ਹੈਗਾ।
ਹੋਰ ਜੀ, ਇੱਕ ਤਾਂ ਮਾਂ ਪਿਓ ਤੋਂ ਬਾਹਰ ਹੀ ਹੈ, ਇੱਕ ਆ ਦੂਜਾ ਘਰ ਵਾਲਾ ਨਸ਼ੇੜੀ ਹੈ।
ਆਪਣੀ ਮੰਮੀ ਤਾਂ ਆਪਦੇ ਪੁੱਤ ਦੇ ਪਿਆਰ ਚ ਅੰਨੀ ਹੋ ਗਈ, ਕਿਸੇ ਦੀ ਧੀ ਦੀ ਨਾ ਜ਼ਿੰਦਗੀ ਰੋਲ ਕੇ ਰੱਖਤੀ।
ਹੌਲੀ ਬੋਲੋ ਜੀ, ਕੋਈ ਸੁਣ ਨਾ ਲਵੇ।
ਯਾਰ ਜਿਹਨੇ ਸੁਣਨਾ ਸੁਣ ਲੇ, ਪਰ ਇੱਕ ਦਿਨ ਗਗਨ ਨੂੰ ਵੀ ਪਤਾ ਲੱਗਦਾ ਜਾਊਗਾ ਹੀ ਵੀ ਮੇਰੇ ਘਰ ਵਾਲਾ ਨਸ਼ੇੜੀ ਹੈ, ਨਸ਼ੇ ਕਰਦਾ ਹੈਗਾ।
ਚਲੋ ਉਹਨੂੰ ਤਾਂ ਨਹੀਂ ਪਤਾ ਲੱਗਿਆ, ਤੁਸੀਂ ਨਾ ਕੋਈ ਗਗਨ ਲਵੇ ਗੱਲ ਕਰ ਦਿਓ, ਫਿਰ ਮੰਮੀ ਆਪਣੇ ਨਾਲ ਲੜੂਗੀ।
ਮੈਂ ਤਾਂ ਗਗਨ ਨੂੰ ਕੀ ਦੱਸਣਾ, ਗਗਨ ਨੂੰ ਆਪ ਹੀ ਪਤਾ ਲੱਗ ਜੂ ਜਦੋਂ ਕੱਲ ਨੂੰ ਇੱਥੇ ਡਿੱਗਦਾ ਆਇਆ।
ਮੈਨੂੰ ਤਾਂ ਸੋਥੋਂ ਡਰ ਲੱਗਦਾ ਹੈਗਾ, ਵਿਆਹ ਤੋਂ ਪਹਿਲਾਂ ਵੀ ਤੁਸੀਂ ਲੜਦੇ ਰਹਿੰਦੇ ਸੀ, ਕਿਤੇ ਲੜਦੇ ਲੜਦੇ ਹੋਰ ਨਾ ਕੋਈ ਗੱਲ ਕੱਢ ਦਿਓ ਮੂੰਹ ਚੋਂ।
ਮੈਨੂੰ ਪਤਾ ਸਾਰਾ ਕੁਝ ਯਾਰ, ਤੂੰ ਮੈਨੂੰ ਸਮਝਾਉਣੀ ਆ ਜਾਂ ਤੂੰ ਕੰਮ ਕਰ ਲੈ, ਐਡਾ ਮੈਂ ਕਮਲਾ ਨਹੀਂ ਹੈਗਾ।
ਇਹ ਕੀ ਹੋ ਗਿਆ ਇਹਨਾਂ ਨੂੰ? ਕੀ ਹੋ ਗਿਆ ਸਾਨੂੰ? ਕੀ ਹੋ ਗਿਆ? ਇਹ ਤਾਂ ਬੋਲਦੇ ਵੀ ਨਹੀਂ। ਹਾਏ ਰੱਬਾ, ਇਹਨਾਂ ਨੂੰ ਕੀ ਹੋ ਗਿਆ? ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ। ਮੈਂ ਗੇਟ ਖੋਲ ਕੇ ਬਾਹਰ ਵੀ ਨਹੀਂ ਜਾ ਸਕਦੀ, ਪਤਾ ਨਹੀਂ ਸਾਰੇ ਕੀ ਸੋਚਣਗੇ। ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ।
ਚੰਗਾ ਭਾਬੀ, ਫਿਰ ਮੈਂ ਤਾਂ ਜਾਣੀ ਆ, ਤੁਹਾਡੀ ਬਹੂ ਨਾ ਤੁਹਾਡੇ ਘਰੇ ਲਿਆਤੀ।
ਆ ਭੈਣ ਜੀ, ਨਾਲ ਤਾਂ ਤੇਰੀਆਂ ਬਾਲੀਆਂ ਨੇਗੀਆਂ, ਨਾਲੇ ਤੇਰਾ ਸੂਟ ਹੈ।
ਇਹਨਾਂ ਦੀ ਕੀ ਲੋੜ ਸੀ? ਮੈਂ ਤਾਂ ਚੌੜ ਕਰਦੀ ਨੇ ਕਿਹਾ ਸੀਗਾ ਵੀ ਵਾਲੀਆਂ ਚਾਹੀਦੀਆਂ ਨੇ।
ਨਾ ਭੈਣੇ, ਲੋੜ ਕਿਉਂ ਨਹੀਂ, ਇਹ ਤਾਂ ਹੱਕ ਹੀ ਹੁੰਦਾ ਹੈਗਾ। ਆ ਬਾਲੀਆਂ ਨੇ ਤੇਰੀਆਂ।
ਸੋਹਣੀਆਂ ਨੇ ਭਾਬੀ।
ਖੁਸ਼ ਹੋ ਕੇ ਜਾਈ ਚੰਗਾ।
ਨਾ ਖੁਸ਼ ਆਂਗੀ। ਲੈ ਫਿਰ ਮੈਂ ਗਗਨ ਨੂੰ ਮਿਲਿਆ ਵਾਂ, ਇਹ ਚ ਪਾ ਦੀ ਇੱਕ ਝੋਲਾ ਕਰਦੀ। ਗਗਨ, ਮੈਂ ਜਾਂਦੀ ਸੀਗੀ ਤੇ ਜੇ ਲੋੜ ਪੈਗੀ ਨਾ ਮੈਨੂੰ ਫੋਨ ਫਾਨ ਕਰ ਲਿਆ ਕਰੀ।
ਠੀਕ।
ਇਹ ਐਂ ਜੀ ਮੂੰਹ ਕਿਉਂ ਕਰੀ ਬੈਠੀ ਆ? ਕਿਤੇ ਕੰਜਰ ਨੇ ਕੁਛ ਭੌਂਕ ਤਾਂ ਨਹੀਂ ਦਿੱਤਾ।
ਬਲਜੀਤ, ਬਾਹਰ ਆਈ ਮਾੜਾ ਜਿਹਾ।
ਚੰਗਾ ਗਗਨ, ਮੈਂ ਜਾਂਦੀ ਆ, ਆਪਦਾ ਖਿਆਲ ਰੱਖੀ ਚੰਗਾ।
ਹੈ ਮਨਜੀਤ, ਬਹੂ ਦੇ ਮੂੰਹ ਤੋਂ ਐਂ ਜਿਹੇ ਲੱਗਦਾ ਹੈ ਜਿਵੇਂ ਗੋਗੀ ਦੀ ਕੋਈ ਗੱਲਬਾਤ ਦਾ ਉਹਨੂੰ ਪਤਾ ਲੱਗ ਗਿਆ ਹੁੰਦਾ ਹੈਗਾ।
ਮੇਰੀ ਗੱਲ ਸੁਣ ਲੈ ਭਾਬੀ, ਸਾਕ ਤਾਂ ਮੈਂ ਕਰਾਉਣਾ ਸੀ ਕਰਵਾਤਾ, ਆਪਦੇ ਮੁੰਡੇ ਦੀ ਜ਼ਿੰਮੇਵਾਰੀ ਆਪ ਲੈ, ਉਹਨੂੰ ਸਮਝਾ ਕੇ ਰੱਖੀ।
ਕਰਦੀ ਆ ਭੈਣ ਜੀ ਗੱਲ ਉਹਦੇ ਨਾਲ, ਕੰਜਰ ਨਾਲ, ਜੇ ਮੱਤ ਲਊਗਾ।
ਹੁਣ ਕਿਉਂ ਚਿੰਤਾ ਕਰਦੀ ਆ ਮਾਤਾ, ਇਹ ਕੰਮ ਨੇ ਤਾਂ ਹੋਣਾ ਹੀ ਸੀ।
ਤੇਰੇ ਕਹਿਣ ਤੇ ਮੈਂ ਉਹਨੂੰ ਛੜਾ ਰੱਖ ਲੈਂਦੀ, ਵਿਆਹੁਣਾ ਤਾਂ ਹੈਗਾ ਹੀ ਸੀ।
ਹੁਣ ਵਿਆਹ ਕੇ ਦੇਖ ਲਿਆ, ਹੁਣ ਪਤਾ ਲੱਗੂ ਤੈਨੂੰ ਕੀ ਚੰਨ ਚੜਾਊਗਾ।
ਮੰਮੀ ਜੀ, ਆਹ ਕੀ ਚੀਜ਼ ਆ?
ਹੈ ਕੁੜੇ, ਇਹ ਕਿੱਥੋਂ ਲਿਆ ਤੈਂ?
ਇਹਨਾਂ ਦੇ ਸਰਾਣੇ ਹੇਠੋਂ ਲਿਆ ਮੰਮੀ ਜੀ, ਰਾਤ ਇਹਨਾਂ ਨੇ ਪਾਣੀ ਨਾਲ ਖਾਦਾ ਸੀ ਇਹ।
ਮੈਂ ਮਰ ਜਾ, ਅੱਜ ਹੀ ਸਿਆਪਾ ਪੈ ਗਿਆ।
ਕੁੜੇ, ਮੈਨੂੰ ਨਹੀਂ ਭਾਈ ਪਤਾ ਹੈਗਾ ਇਹ ਕੀ ਹੈਗਾ।
ਮੰਮੀ ਜੀ, ਇਹ ਨਸ਼ਾ ਹੈਗਾ, ਉਹਨਾਂ ਨੇ ਰਾਤ ਨਸ਼ਾ ਖਾਦਾ ਸੀਗਾ। ਮਾਸੀ ਜੀ, ਇਹਨਾਂ ਨੂੰ ਤਾਂ ਮੈਂ ਕੀ ਕਹਾਂ, ਪਰ ਤੁਸੀਂ ਤਾਂ ਮੇਰੇ ਬਾਰੇ ਸਾਰਾ ਕੁਝ ਜਾਣਦੇ ਸੀ। ਕੀ ਬੈਰ ਕੱਢਿਆ ਤੁਸੀਂ ਮੇਰੇ ਨਾਲ? ਮੈਂ ਕੀ ਮਾੜਾ ਕੀਤਾ ਸੀ ਤੁਹਾਡਾ?
ਨਾ ਧੀਏ, ਤੈਨੂੰ ਊਈਂ ਭੁਲੇਖਾ ਲੱਗ ਗਿਆ, ਕੋਈ ਦਵਾਈ ਬੂਟੀ ਖਾਂਦਾ ਹੋਊਗਾ।
ਨਹੀਂ, ਇਹ ਨਸ਼ਾ ਹੀ ਹੈਗਾ ਮਾਸੀ ਜੀ। ਤੁਸੀਂ ਕਿਉਂ ਕੀਤਾ ਮੇਰੇ ਨਾਲ ਇਹ ਸਭ ਕੁਝ?
ਤਾਈ, ਅਵਤਾਰ।
ਕੀ ਗੱਲ ਹੋ ਗਈ ਅਮਰ, ਤੈਂ ਭੱਜਿਆ ਹੋਣਾ ਹੈਗਾ?
ਬਈ ਉਹ ਨਾ ਗੋਗੀ ਨਾ ਨਸ਼ਾ ਕਰਕੇ ਡਿੱਗਿਆ ਪਿਆ ਉੱਥੇ।
ਚੱਲ ਬਈ।
ਆ ਜਾ।
ਹਾਏ ਮੈਂ ਮਰ ਗਈ ਵੇ, ਕੀ ਹੋ ਗਿਆ? ਹਾਏ
ਗੋਗੀ ਓਏ, ਓ ਗੋਗੀ।
ਜਦੋਂ ਬੇਹੋਸ਼ ਹੋ ਗਿਆ ਨਾ।
ਹੋਰ ਬਈ, ਚੱਕ ਕੇ ਲੈ ਜਾਣਾ ਪਹਿਲਾਂ।
ਹਾਏ ਵੇ ਰੱਬਾ, ਆ ਕੀ ਕਹਿਰ ਕਮਾਤਾ।
ਮੰਮੀ ਜੀ, ਇਹ ਕਹਿਰ ਰੱਬ ਨੇ ਨਹੀਂ ਕਮਾਇਆ, ਇਹ ਕਹਿਰ ਤੁਸੀਂ ਕਮਾਇਆ ਇੱਕ ਬਗਾਨੀ ਧੀ ਨਾਲ। ਤੁਸੀਂ ਮੇਰੀ ਬਲੀ ਕਿਉਂ ਦਿੱਤੀ ਆਪਣੇ ਨਸ਼ੇੜੀ ਪੁੱਤ ਨਾਲ ਵਿਆਹ ਕਰਕੇ?
ਤਾਈ, ਗੁੱਸਾ ਤਾਂ ਕਰਿਓ ਨਾ, ਮੈਨੂੰ ਲੱਗਦਾ ਗੋਗੀ ਬਚਦਾ ਨਹੀਂ ਹੈਗਾ। ਜੇ ਇਹਨੂੰ ਬਚਾਉਣਾ ਤੁਸੀਂ ਨਾ, ਤਾਂ ਇਹਨੂੰ ਨਸ਼ੇ ਕੇਂਦਰ ਵਿੱਚ ਦਾਖਲ ਕਰਾ ਦਿਓ, ਬਾਕੀ ਤੁਹਾਡੀ ਮਰਜ਼ੀ ਹੈਗੀ।
ਗਗਨ, ਰੋ ਨਾ, ਰੋ ਨਾ।
ਦੀਦੀ, ਰਾਤ ਇਹ ਨਸ਼ੇ ਨਾਲ ਰੱਜੇ ਹੋਏ ਸੀ, ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਸਾਰੀ ਰਾਤ ਬੇਹੋਸ਼ ਹੋ ਕੇ ਪਏ ਰਹੇ ਨੇ। ਪਰ ਮੈਨੂੰ ਮੇਰਾ ਕਸੂਰ ਦੱਸੋ, ਮੇਰਾ ਕਸੂਰ ਕੀ ਹੈ? ਤੁਸੀਂ ਆਪਣੇ ਪੁੱਤਾਂ ਨੂੰ ਨਸ਼ਿਆਂ ਤੋਂ ਹਟਾਉਣ ਲਈ ਬਗਾਨੀ ਧੀ ਨੂੰ ਦਵਾਈ ਸਮਝਦੇ ਹੋ ਵੀ ਉਹ ਵਿਆਹ ਤੋਂ ਬਾਅਦ ਆ ਕੇ ਤੁਹਾਡੇ ਪੁੱਤਾਂ ਨੂੰ ਨਸ਼ਿਆਂ ਤੋਂ ਹਟਾ ਲੂਗੀ?
ਮਾਂ, ਮੈਂ ਤੁਹਾਨੂੰ ਬਹੁਤ ਕਿਹਾ ਸੀਗਾ ਵੀ ਬਗਾਨੀ ਧੀ ਦੀ ਜ਼ਿੰਦਗੀ ਨਾ ਖਰਾਬ ਕਰੋ। ਸਭ ਤੋਂ ਵੱਡਾ ਗੁਨਾਹ ਤਾਂ ਤੁਸੀਂ ਕੀਤਾ ਭੂਆ ਜੀ। ਇਹ ਤਾਂ ਵਿਆਹ ਤੋਂ ਪਹਿਲਾਂ ਹੀ ਦੁੱਖਾਂ ਦੀ ਮਾਰੀ ਸੀ, ਤੁਹਾਨੂੰ ਪਾਪ ਲੱਗੂਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਅਸੀਂ ਨਵੇਂ-ਨਵੇਂ ਕਨਸੈਪਟ ਤੁਹਾਡੇ ਸਾਹਮਣੇ ਲੈ ਕੇ ਆਈ ਪੇਸ਼ ਹੁੰਦੇ ਰਹਾਂਗੇ। ਤੁਸੀਂ ਵਧੀਆ ਵਧੀਆ ਕਮੈਂਟ ਕਰਦੇ ਰਹੋ, ਤੁਹਾਡੇ ਨਾਂ ਇਸ ਪ੍ਰਕਾਰ ਹੀ ਬੋਲਿਆ ਕਰਾਂਗੇ। ਹੁਣ ਵਾਰੀ ਉਹਨਾਂ ਦੀ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: ਬਲਵੀਰ ਕੌਰ, ਮਨਜੀਤ ਕੌਰ ਫਰੀਦਕੋਟ, ਅਰਸ਼ ਆਸਟ੍ਰੇਲੀਆ, ਨਵਦੀਪ ਕਲਿਆਣ, ਨਰਿੰਦਰ ਆਸਟ੍ਰੇਲੀਆ, ਰਾਜ ਖੀਵਾ, ਨਵੀਨ ਅੰਬਾਲਾ, ਮੱਖਣ ਸਿੰਘ ਪੀਰੋਕੇ ਖੁਰਦ, ਪ੍ਰਦੀਪ ਕੌਰ, ਸਤਪਾਲ ਸ਼ਰਮਾ, ਮਨਿੰਦਰ ਸਿੰਘ ਚੀਮਾ। ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਆ। ਤੁਸੀਂ ਵੀ ਵਧੀਆ ਕਮੈਂਟ ਕਰਿਓ, ਤੁਹਾਡੇ ਨਾਂ ਵੀ ਇਸ ਪ੍ਰਕਾਰ ਹੀ ਬੋਲੇ ਜਾਣਗੇ ਅਗਲੀ ਵੀਡੀਓ 'ਚ। ਇੱਕ ਹੋਰ ਤੁਹਾਨੂੰ ਜਾਣਕਾਰੀ ਦੇਣੀ ਸੀ, ਇਹ ਮਤਲਬ ਇਹਨਾਂ ਦਾ ਨਾਂ ਹਰ ਵੀਡੀਓ ਦੇ ਵਿੱਚ ਅਮਨ ਹੁੰਦਾ ਹੈ ਨਾ ਪਹਿਲਾਂ ਦੀਆਂ ਵੀਡੀਓ 'ਚ, ਉਹ ਕਿਸੇ ਕਾਰਨ ਕਰਕੇ ਸਾਨੂੰ ਨਾਂ ਹੈ ਜਿਹੜਾ ਉਹ ਚੇਂਜ ਕਰਨਾ ਪੈ ਰਿਹਾ ਹੈ। ਹੁਣ ਇਹਦਾ ਜਿੰਨੀਆਂ ਵੀ ਵੀਡੀਓ ਅੱਗੇ ਆਉਣਗੀਆਂ, ਉਹਦੇ ਵਿੱਚ ਇਹਨਾਂ ਦਾ ਨਾਂ ਗਗਨ ਹੋਊਗਾ। ਜ਼ਿਆਦਾ ਕਾਮਨ ਨਾ ਹੋਣ ਕਰਕੇ ਅਮਨ ਅਸੀਂ ਇਹ ਚੇਂਜ ਕਰ ਰਹੇ ਹਾਂ, ਇਹਨਾਂ ਦਾ ਅਗਲੀ ਵੀਡੀਓ 'ਚ ਗਗਨ ਹੋਊਗਾ। ਸਾਰੇ ਸਪੋਰਟ ਬਣਾ ਕੇ ਰੱਖਿਓ ਤੇ ਵਧੀਆ ਵਧੀਆ ਕਮੈਂਟ ਕਰਿਓ, ਤੁਹਾਡੇ ਸਾਰੇ ਕਮੈਂਟਾਂ ਦੇ ਜਵਾਬ ਅਸੀਂ ਐਂ ਦਿੰਦੇ ਰਹਾਂਗੇ। ਇੱਕ ਇੱਕ ਹੋਰ ਬੇਨਤੀ ਹੈ ਵੀ ਇੱਕ ਤੁਸੀਂ ਨਾ ਇਹ ਜ਼ਰੂਰ ਦੱਸਿਆ ਕਰੋ ਵੀ ਕਿਹਦੀ ਤੁਹਾਨੂੰ ਐਕਟਿੰਗ ਵਧੀਆ ਲੱਗੀ ਹਨਾ, ਕਿਹਦਾ ਰੋਲ ਵਧੀਆ ਲੱਗਿਆ, ਕਿਹੜਾ ਕਿਵੇਂ ਬੋਲਿਆ, ਸਾਰਾ ਉਹ ਕਮੈਂਟ ਕਰਕੇ ਦੱਸਿਆ ਕਰੋ ਤਾਂ ਕਿ ਸਾਨੂੰ ਅੱਗੇ ਵਾਸਤੇ ਪਤਾ ਲੱਗ ਜੇ ਵੀ ਕਿਹੜੇ ਬੰਦੇ 'ਚ ਕਿਵੇਂ ਕਮੀ ਆ, ਅਸੀਂ ਉਹ ਕਮੀਆਂ ਨੂੰ ਦੂਰ ਕਰ ਸਕੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ ਜੀ।